ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਬੱਧਨੀ ਕਲਾਂ ਵੀ ਇਹਦੇ ਨੇੜ ਰਹਿ ਜਾਂਦਾ ਤੇ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਮੱਝਾਂ ਹੁੰਦੀਆਂ ਵਿਕਰੀ ਵਾਲੀਆਂ। ਅੱਜ ਵੀ ਤੁਹਾਨੂੰ ਗਿਆਰਾਂ ਨਗ ਦਿਖਾਉਂਗਾ ਇਸ ਵੀਡੀਓ 'ਚ। ਇਸ ਸਾਈਡ ਤੇ ਵੀ ਤੁਸੀਂ ਮੱਝਾਂ ਦੇਖੋਗੇ ਕੁਛ ਬਹੁਤ ਸੋਹਣੇ ਥਣ ਹਵਾਨਿਆਂ ਦੀਆਂ, ਚੰਗੇ ਦੁੱਧ ਵਾਲੀਆਂ ਮੱਝਾਂ ਹਮੇਸ਼ਾ ਵੀਰ ਖਰੀਦਦਾ, ਉਸੇ ਤਰ੍ਹਾਂ ਦੀਆਂ ਅੱਜ ਝੋਟੀਆਂ ਮੱਝਾਂ ਜਿਹੜੀਆਂ ਉਹ ਵਿਕਰੀ ਵਾਲੀਆਂ। ਸੋ ਲਾਸਟ ਤੱਕ ਵੀਡੀਓ ਦੇਖਿਓ। ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਚੱਲੂਗਾ। ਬਹੁਤੀਆਂ ਮੱਝਾਂ ਇੱਥੇ ਸੂਈਆਂ ਸਵਾਈਆਂ ਹੀ ਹੁੰਦੀਆਂ ਤੇ ਉਹਨਾਂ ਦਾ ਦੁੱਧ ਜਿੰਨਾ ਤੁਹਾਨੂੰ ਦੱਸਿਆ ਜਾਂਦਾ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤੁਹਾਡਾ ਹੱਕ ਆ ਵੀ ਤੁਸੀਂ ਤਸੱਲੀ ਕਰੋ। ਤੇ ਨੰਬਰ ਸਕਰੀਨ ਉੱਤੇ ਸਿੱਧਾ ਵੀਰ ਦਾ ਚੱਲਦਾ ਰਹਿਣਾ, ਉਸ ਨੰਬਰ ਤੇ ਤੁਸੀਂ ਕਾਲ ਕਰੋਗੇ। ਆਓ ਸ਼ੁਰੂਆਤ ਆਪਾਂ ਕਰਦੇ ਹਾਂ ਇਸ ਸਾਈਡ ਵਾਲੀਆਂ ਝੋਟੀਆਂ ਤੋਂ, ਉਦੋਂ ਬਾਅਦ ਚ ਦੂਜੀ ਖੁਰਲੀ ਵਾਲੀਆਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾ ਦਿਆਂਗੇ। ਇਧਰੋਂ ਆਪਾਂ ਸ਼ੁਰੂਆਤ ਕਰਾਂਗੇ। ਸਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਨੀ, ਅੱਜ ਆਪਣੇ ਕੋਲ ਗਿਆਰਾਂ ਨਗ ਇੱਥੇ ਦਿਖਾਉਣੇ ਆਪਾਂ।
ਹਾਂਜੀ, ਆਪਣੇ ਕੋਲੇ ਉਹ ਮਈਆਂ ਤਾਂ ਚੌਦਾਂ ਪੰਦਰਾਂ ਵੀਰੇ, ਇੱਕ ਦੋ ਝੋਟੀਆਂ ਸੂਣ ਵਾਲੀਆਂ, ਚੌਦਾਂ ਪੰਦਰਾਂ ਝੋਟੀਆਂ ਸੂਣ।
ਠੀਕ ਹੈ, ਸ਼ੁਰੂਆਤ ਪਹਿਲੇ ਨੰਬਰ ਤੇ ਕਰ ਲਾਂਗੇ ਜਿਹੜੀ ਇਹਦੇ।
ਹਾਂਜੀ, ਆਹ ਕੱਟੀ ਤੋਂ ਕਰਦੇ ਆ ਜੀ। ਪਹਿਲਾ ਸੂਆ ਕੱਟੀ ਦਾ, ਹੁਣ ਵੀ ਤੇਰਾਂ ਤੇ ਚੌਦਾਂ ਦੇ ਵਿਚਾਲੇ ਕੱਟੀ ਥੱਲੇ, ਪਹਿਲਣ ਥੱਲੇ ਦੁੱਧ ਤਿਆਰ ਆ।
ਹੂੰ
ਸੂਈ ਨੂੰ ਇਹਨੂੰ ਹੋ ਗਏ ਅੱਜ ਦਸ ਗਿਆਰਾਂ ਦਿਨ।
ਠੀਕ ਹੈ, ਰੇਟ ਦੱਸਾਂਗੇ ਜਾਂ ਫੋਨ ਤੇ ਰਹਿਣਾ?
ਰੇਟ ਆਪਣੇ ਕੋਲੇ ਵੀਰੇ ਡੇਢ ਲੱਖ ਤੋਂ ਲੈ ਕੇ ਆਪਣੇ ਸਾਢੇ ਤਿੰਨ ਲੱਖ ਤੱਕ ਹਾਜ਼ਰ ਆਉਣ ਮਈਆਂ।
ਹੂੰ ਠੀਕ ਹੈ, ਡੇਢ ਤੋਂ ਸ਼ੁਰੂ ਹੋ ਜਾਂਦੇ।
ਹਾਂਜੀ, ਹੋਰ ਇੱਕ ਭਰਾ ਇੰਨੀ ਕੁ ਕੈਸਟ ਕਰਨਾ ਚਾਹੁੰਦੇ, ਨਾ ਤਾਂ ਆਪਾਂ ਤੋਕੜ ਮੈਂ ਲੈਂਦੇ, ਨਾ ਆਪਾਂ ਛੋਟੀਆਂ ਕੱਟੀਆਂ ਲੈਂਦੇ ਹਾਂ।
ਤੋਰ ਕੇ ਬਈ ਇਹਨੂੰ। ਸੋ ਦੋਸਤੋ, ਪਹਿਲੇ ਨੰਬਰ ਤੇ ਝੋਟੀ ਦੇਖੋ, ਫੁੱਲ ਕੱਦ ਕਾ। ਠੀਕ ਹੈ, ਸੋ ਤੋਕੜ ਮੱਝ ਤੇ ਛੋਟੀਆਂ ਕੱਟੀਆਂ ਵਾਲੇ ਵੀਰ ਭਾਵੇਂ ਨਾ ਫੋਨ ਕਰਿਓ।
ਹਾਂਜੀ,
ਸੱਜਰ ਮੱਝ ਜਾਂ ਗੱਭਣ ਮੱਝ ਖਰੀਦਣੀ ਹੈ ਤਾਂ ਤੁਹਾਨੂੰ ਇੱਥੋਂ ਚੰਗੀ ਚੰਗੀ ਮੱਝ ਦੇਖਣ ਨੂੰ ਮਿਲੂਗੀ। ਤੁਸੀਂ ਪਹਿਲਣ ਝੋਟੀ ਦੇਖੋ, ਫੁੱਲ ਉੱਚਾ ਕੱਦ, ਸੋਹਣਾ ਥਣ ਤੇ ਹਵਾਨਾ ਹੈ।
ਪਿਓਰ ਚਾਰ ਦੰਦ ਆ ਕੱਟੀ,
ਠੀਕ ਹੈ, ਚਾਰ ਦੰਦ ਦੋਸਤੋ, ਸੋਹਣਾ ਢਾਂਚਾ ਇਹਦਾ, ਸਿੰਗਾਂ ਦੀ ਬੜੀ ਸੋਹਣੀ ਹੈ ਤੇ ਖਾਸ ਗੁਣ ਹਵਾਨਾ ਹੁੰਦਾ, ਉਹ ਵੀ ਇਹਦਾ ਕਾਫੀ ਸੋਹਣਾ ਸਾਈਜ਼ ਦਿਸਦਾ।
ਮੋੜ ਲਾ।
ਅਗਾੜੀ ਇਹਦੀ ਚੰਗੀ ਹੈ,
ਕੱਦ ਕਾਠ ਬਹੁਤ ਆ ਵਧੀਆ ਕੱਟੀ ਦਾ।
ਤੇਰਾਂ ਕਿੱਲੋ ਵਾਂਗੂ ਇਸ ਟਾਈਮ ਇਹਦੇ ਥੱਲੇ ਦੁੱਧ ਜਿਹੜਾ ਉਹ ਕੋਈ ਵੀ ਭਰਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਸੱਤ ਸਾਢੇ ਛੇ ਸੱਤ ਡੰਗ ਦਾ ਆਪਦਾ ਚੋ ਕੇ ਲੈ ਜੇ ਤਿੰਨ ਟਾਈਮ। ਸੀਲ ਠੰਡੀ ਕੱਟੀ ਬਹੁਤ ਆ, ਕੋਈ ਥਣਾ 'ਚ ਨਹੀਂ ਕੋਈ, ਆਪਣੇ ਟਾਈਮ ਤੋਂ ਟਾਈਮ ਹੀ ਆ।
ਠੀਕ ਹੈ, ਠੀਕ ਹੈ,
ਵੀਡੀਓ ਅੱਜ ਦੋ ਕੁ ਘੰਟੇ ਲਾ ਲਓ ਤੁਸੀਂ, ਲੇਟ ਆ ਨਹੀਂ, ਅੱਗੇ ਸਾਢੇ ਕੁ ਪੰਜ ਚੋਆਈ ਹੋ ਕੇ ਸੱਤ ਕੁ ਵਜੇ ਤੱਕ ਹੁੰਦੀ ਆ।
ਠੀਕ ਹੈ, ਠੀਕ ਹੈ।
ਹਾਂਜੀ,
ਇਹ ਤੋਂ ਅੱਗੇ ਜਿਹੜੀ ਦੋ ਨੰਬਰ ਤੇ ਝੋਟੀ ਕੋਲ।
ਇਹਦੇ ਥੱਲੇ ਹੈਗਾ ਝੋਟੀ ਥੱਲੇ, ਇਹਦੇ ਥੱਲੇ ਵੀ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਆ।
ਠੀਕ ਹੈ,
ਹਾਂਜੀ, ਇਹਨੂੰ ਵੀ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਪਹਿਲਾ ਸੂਆ ਹੀ ਹੈ ਇਹਦਾ, ਦੂਜਾ ਸੂਆ।
ਦੂਜਾ ਦੂਜਾ ਹਾਂਜੀ,
ਸੋ ਦੋਸਤੋ, ਦੁੱਧ ਬਾਰਾਂ ਤੇਰਾਂ ਦਿਨਾਂ ਦੀ ਸੂਈ ਥੱਲੇ ਚੌਦਾਂ ਲੀਟਰ।
ਆਰਾਮ ਨਾਲ ਝੋਟੀ ਬਾਈ, ਵਧੀਆ ਬੰਦਾ ਸੇਵਾ ਵਾਲਾ ਆਊਗਾ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਆਰਾਮ ਨਾਲ ਖੁੱਲਾ ਪਾਈ ਜਾਊਗੀ।
ਠੀਕ ਹੈ, ਇਹਦੀ ਵੀ ਚੰਗੀ ਅਗਾੜੀ ਤੁਹਾਨੂੰ ਦਿਸੂਗੀ।
ਕੰਮ ਹੈ ਸੇਵਾ ਦਾ ਵੀਰੇ, ਸੇਵਾ ਕਰੋਗੇ ਤਾਂ ਪੂਰਾ ਵਧੀਆ ਦੁੱਧ ਚੋਲੋਗੇ।
ਹੂੰ
ਊਂ ਝੋਟੀਆਂ ਸਾਰੀਆਂ ਬਰੀਡ ਵਾਲੀਆਂ, ਪਿਓਰ ਹਰਿਆਣੇ ਦੀਆਂ ਮਈਆਂ, ਕੋਈ ਆਪਣੀ ਪੰਜਾਬ ਦੀ ਮੈਂ ਨਹੀਂ।
ਹੂੰ ਠੀਕ ਹੈ, ਸੋ ਹਰਿਆਣੇ ਚੋਂ ਹੀ ਵੀਰ ਲੈ ਕੇ ਆਉਂਦਾ ਮੱਝਾਂ ਦੋਸਤੋ, ਪਹਿਲਾਂ ਤੋਂ ਵੀਡੀਓ 'ਚ ਦੱਸਦੇ ਰਹੇ।
ਹਾਂਜੀ,
ਇਹਦਾ ਵੀ ਸਿੰਗ ਵੀ ਸੋਹਣਾ, ਢਾਂਚਾ ਵੀ ਚੰਗਾ, ਚੰਗੀ ਅਗਾੜੀ ਹੈ।
ਇਹਦੇ ਮਗਰ ਕੱਟੀ ਆ।
ਬੱਚਾ ਕੱਟੀ, ਸੋਹਣਾ ਹਵਾਨਾ, ਥਣਾਂ 'ਚ ਕੋਈ ਪਸਮਾ ਨਹੀਂ ਦਿਸਣਾ ਕਿਉਂਕਿ ਮਿਲਕਿੰਗ ਜਿਹੜੀ ਉਹ ਟਾਈਮ ਟੂ ਟਾਈਮ ਵਾਲੀ ਗੱਲ ਹੀ ਹੈ।
ਇੱਕ ਜਣਾ ਮਈਆਂ ਖੋਲੀ ਚੱਲੋ ਨਾਲ ਦੀ ਨਾਲ।
ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਤਿੰਨ ਨੰਬਰ ਤੇ ਬਾਈ ਜਿਹੜੀ ਝੋਟੀ?
ਇਹ ਵੀ ਕੱਟੀ ਪਹਿਲਣ ਆ, ਇਹ ਆ ਚੌਥੇ ਸੂਈ ਆ।
ਠੀਕ ਹੈ।
ਹਾਂਜੀ, ਹੁਣ ਵੀ ਇਹਦੇ ਥੱਲੇ ਦਸ ਕਿਲੋ ਤੋਂ ਸਟਾਰਟਿੰਗ ਆ।
ਠੀਕ ਹੈ।
ਹਾਂਜੀ, ਚੌਕ ਦੇ ਦੰਦ ਕੱਢਦੀ ਆ ਹਜੇ ਕੱਟੀ, ਚੁਆਈ ਚੂਈ ਸੀਲ ਠੰਡੀ ਬਥੇਰੀ ਆ।
ਠੀਕ ਹੈ।
ਹਾਂਜੀ, ਆਰਾਮ ਨਾਲ ਆਪਾਂ ਬਾਹਲਾ ਨਹੀਂ ਕਹਿੰਦੇ, ਬਾਰਾਂ ਤੇਰਾਂ ਬਾਰਾਂ ਤੇਰਾਂ ਕੱਟੀ ਆਰਾਮ ਨਾਲ ਦੁੱਧ ਦੇਈ ਜਾਊਗੀ।
ਸੋ ਪਹਿਲਾ ਸੂਆ ਦੱਸੋ। ਠੀਕ ਹੈ।
ਆਹ ਮੁੱਲ ਕਿੰਨਾ ਮਰਜ਼ੀ ਕਰਾ, ਆਹ ਝੋਟੀ ਦਾ ਭਾਅ ਠੀਕ ਆ, ਡੇਢ ਲੱਖ ਦੀ ਕੱਟੀ ਆ ਦੇ ਦਾਂਗੇ।
ਠੀਕ ਹੈ।
ਇਦੂ ਭਾਅ ਉੱਚੇ ਆ ਬਾਕੀ ਸਾਰੇ, ਡੇਢ ਤੋਂ ਥੱਲੇ ਵਾਲਾ ਕੋਈ ਨਾ ਭਰਾ ਫੋਨ ਲਾਵੇ।
ਠੀਕ ਹੈ।
ਹਾਂਜੀ,
ਸੋ ਬਾਕੀਆਂ ਦੇ ਰੇਟ ਦੋਸਤੋ ਡੇਢ ਤੋਂ ਬਾਹਰ ਹੀ ਹੈ, ਇਹਦਾ ਡੇਢ ਲੱਖ ਰੁਪਏ ਦੀ ਤੁਹਾਨੂੰ ਮਿਲ ਜੂਗੀ।
ਤੇ ਥਣ ਸੈੱਟ ਦੀ ਆ ਬਹੁਤ ਚੰਗਾ ਕੱਟੀ, ਥੋੜਾ ਭਲਾਂ ਵੀ ਪਾਈ ਫਿਰਦੀ ਆ ਕੱਟੀ, ਔਰ ਖਾਲੀ ਹੋਈ ਆ,
ਹੂੰ ਠੀਕ ਹੈ।
ਸੀਲ ਠੰਡੀ ਬਥੇਰੀ ਆ। ਆ ਲੇਵਾ ਹੀ ਲੇਵਾ ਕੱਟੀ ਦਾ ਸਾਰਾ, ਜਿੱਥੇ ਮਰਜੀ ਹੱਥ ਪਾ ਮਾਰ ਲੋ ਲੋ ਆ ਸਾਰੀਆਂ ਭਲਾਂ ਹੀ ਪਾਈਆਂ ਕੱਟੀ ਦੇ।
ਠੀਕ ਹੈ। ਤੋ
ਬੰਦ
ਫੁੱਲ ਠੰਡੀ ਸੀਲ ਦੋਸਤੋ ਝੋਟੀ, ਜਿੱਥੇ ਥਣਾਂ ਨੂੰ ਹੱਥ ਪੈ ਜਾਂਦਾ ਤੇ ਉੱਥੇ ਹੀ ਖੜ ਜਾਂਦੀ ਹੈ। ਇਹ ਤੋਂ ਅੱਗੇ
ਪੂਰਾ ਮੁੱਠੀ ਵਾਲਾ ਥਣ ਆ, ਹੁਣ ਤਾਂ ਕਿਵੇਂ ਥਣ ਇਹ ਪਸਮਾਈਆਂ ਨਹੀਂ ਮਈਆਂ, ਪਸਮਾ ਕੇ ਥਣ ਬਹੁਤ ਚੰਗਾ ਕੱਢਦੀ ਆ।
ਹੂੰ
ਆਰਾਮ ਨਾਲ ਬਾਰਾਂ ਤੇਰਾਂ ਬੰਦਾ ਵਧੀਆ ਸੇਵਾ ਵਾਲਾ ਹੋਵੇ ਕੱਟੀ ਆਰਾਮ ਨਾਲ ਦੁੱਧ ਪੰਜ ਸੱਤ ਸੂਏ ਪੀਣ ਵਾਲੀਆਂ।
ਠੀਕ ਹੈ। ਇਹ ਤੋਂ ਬਾਅਦ ਚਾਰ ਨੰਬਰ ਤੇ।
ਇਹਦੇ ਥੱਲੇ ਹੈਗਾ ਵੀਰੇ ਤੇਰਾਂ ਤੇ ਤੇਰਾਂ ਕਿੱਲੋ ਠੰਡਾ ਦੁੱਧ ਹੈਗਾ ਹੁਣ, ਤੇਰਾਂ ਚੌਦਾਂ ਹੀ ਹੋ ਸਕਦਾ, ਤੇਰਾਂ ਮੰਨ ਕੇ ਲੈ ਜੇ ਭਰਾ।
ਠੀਕ ਹੈ। ਸੂਆ ਇਹਦਾ ਦੂਜਾ
ਦੂਜਾ ਜੀ
ਦੱਸੋ।
ਇਹ ਵੀ ਝੋਟੀ ਆਰਾਮ ਨਾਲ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਪਲੱਸ ਦੁੱਧ ਦੇਈ ਜਾਊਗੀ।
ਹੂੰ
ਵੀਰ ਕਿਹੜਾ ਵੀ ਲੈਣਾ ਚਾਹੁੰਦਾ ਭਰਾ, ਦੋ ਟਾਈਮ ਤਿੰਨ ਟਾਈਮ ਆਪਣੇ ਕੋਲੇ ਆਪਦੀ ਤਸੱਲੀ ਕਰਕੇ ਪੂਰੀ ਲੈ ਕੇ ਜਾਵੇ ਵੀਰੇ।
ਠੀਕ ਹੈ।
ਹਾਂਜੀ
ਸੋ ਸੋ ਇੱਥੋਂ ਘਰ ਦੀ ਗਾਰੰਟੀ ਹੈ, ਉਸ ਤੋਂ ਬਾਅਦ ਤੁਹਾਡੀ ਸੇਵਾ ਤੇ ਸੰਭਾਲ ਹੈ।
ਹਾਂਜੀ, ਆਪਣੀ ਗਾਰੰਟੀ ਇੱਥੇ ਘਰ ਦੀ ਆ, ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਚੋਲੋ ਭਰਾ।
ਹੂੰ
ਮੁੜ ਕੇ ਭਰਾ ਕਈ ਸੇਵਾ ਹੁਣ ਕਰਦੇ ਨਹੀਂ ਉਵੇਂ ਦਾਣਾ ਬਾਈ ਸਾਰਾ ਕਹਿ ਜੀ ਬਰੀਡ ਆ, ਦਾਣਾ ਵੀ ਚੰਗਾ ਪਾਵਾਂਗੇ ਤੇ ਚੰਗੇ ਦੁੱਧ ਚੋਵਾਂਗੇ, ਉਹਦੇ ਕਣੋਂ ਮਿੱਟੀ ਪਾਵਾਂਗੇ ਤਾਂ ਫਿਰ ਤਾਂ ਦੁੱਧ ਇਹਨਾਂ ਨੇ ਕਾਹਦਾ ਦੇਣਾ ਹਨਾ।
ਸਹੀ ਹੈ। ਸਹੀ ਹੈ, ਕੋਈ ਗੱਲਾਂ ਹੋ ਜਾਂਦੀਆਂ ਦੱਸੋ।
ਹਾਂਜੀ, ਹੁਣ ਕਿਹੜਾ ਉਧਰ ਹੋਣਾ ਖਾਣਾ ਪੀਣਾ ਹੋਰ ਆ, ਆਪਣਾ ਖਾਣਾ ਪੀਣਾ ਹੋਰ ਆ, ਉਦੋਂ ਗਾਂਹ ਕਿਹੜਾ ਲੈ ਕੇ ਗਿਆ ਭਰਾ ਉਹਦਾ ਖਾਣਾ ਪੀਣਾ ਹੋਰ ਆ।
ਖੈਰ ਦੁੱਧ ਮਾਲਕ ਦੇ ਘਰੇ ਚੋਇਆ ਜਾਵੇ। ਸਹੀ ਹੈ। ਨਹੀਂ ਬਾਈ।
ਚੰਗੇ ਦਾਣੇ ਤੇ ਕੰਮ ਕਰੋ ਬਾਈ ਤੇ ਦੁੱਧੋਂ ਨਹੀਂ ਮਈਆਂ ਮਰਦੀਆਂ, ਫਿਰ ਚੰਗਾ ਹੀ ਦੁੱਧ ਕੱਢਣਗੀਆਂ।
ਹੂੰ
ਚੰਗੀ ਫੀਡ ਬਣਾਓ ਆਪਦੀ ਹੱਥੀਂ ਤਿਆਰ ਕਰਾ ਕੇ।
ਸਹੀ ਹੈ। ਪੰਜਵੇਂ ਨੰਬਰ।
ਕਿਹੜੀ ਆਪਾਂ ਹੁਣ ਬਾਜ਼ਾਰੋਂ ਫੀਡ ਪਾਉਂਦੇ ਆ ਉਹਦੇ ਤਾਂ ਦੁੱਧ ਆਪਾਂ ਕਹਿ ਦਈਏ ਫਿਰ ਉਹਦੇ ਤਾਂ ਦੁੱਧ ਦੇਣਾ ਨਹੀਂ।
ਸਹੀ ਹੈ। ਬਾਈ ਜਿਹੜੀ ਇਹ ਪੰਜਵੇਂ ਨੰਬਰ ਤੇ।
ਇਹਦਾ ਝੋਟੀ ਦਾ ਬਾਈ ਪਰਸੋਂ ਬੱਚਾ ਮਰ ਗਿਆ, ਆਈਂ ਮਿਲ ਪਾਉਂਦੀ ਆ ਥਾਪੀ ਤੇ।
ਹੂੰ ਠੀਕ ਹੈ।
ਹੁਣ ਵੀ ਚੌਦਾਂ ਪੰਦਰਾਂ ਤੋਂ ਸਟਾਰਟ ਆ ਇਹਨੂੰ ਸੂਈ ਨੂੰ, ਅੱਜ ਨੌਵਾਂ ਦਸਵਾਂ ਦੇਣਾ, ਬੱਚੇ ਦੀ ਵੀਡੀਓ ਆ ਤਾਜੀ ਸੂਈ ਦੀ, ਸੂਣ ਵਾਲੀ ਦੀ ਵੀ ਆਪਣੇ ਕੋਲੇ ਸੂਈ ਆ।
ਠੀਕ ਹੈ। ਠੀਕ ਹੈ। ਦੋਸਤੋ ਮੀਣੀ ਹੈ ਇਹ ਝੋਟੀ, ਇਹਦੇ ਸਿੰਗ ਦੋਨੇ ਥੱਲੇ ਨੂੰ ਹੈ।
ਚੱਲ ਜਾਣ
ਚੌਦਾਂ ਪੰਦਰਾਂ ਕਿਲੋ ਇਹਦੇ ਥੱਲੇ ਇਸ ਟਾਈਮ ਹਾਜ਼ਰ ਜਿਹੜਾ ਦੁੱਧ, ਦੋਨੇ ਸਿੰਗ ਹੇਠਾਂ ਨੂੰ ਗਏ ਵੇ ਆ।
ਖਿੱਚ ਕੇ ਰੱਖ ਲੈਂਦੇ ਆਈਂ ਬਹਿ ਜਾਓ ਥਾਪੀ ਮਾਰ ਕੇ, ਇੱਕ ਮਿੰਟ 'ਚ ਪਹਿਲਾਂ ਪਸਮ ਆਉਂਦੀ ਆ। ਲੈ ਜਾ ਆਰਾਮ ਨਾਲ ਸਤਾਰਾਂ ਅਠਾਰਾਂ ਕਿਲੋ ਦੁੱਧ ਦਊਗੀ ਝੋਟੀ, ਕਿਵੇਂ ਮੈਲੇ ਮੂਲੋਂ ਜਮਾਂ ਸਟਾਰਟਿੰਗ ਹੋਊਗੀ।
ਠੀਕ ਹੈ। ਠੀਕ ਹੈ। ਸੋ ਇਹ ਪੰਜ ਨੰਬਰ ਤੇ ਸੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਛੇ ਨੰਬਰ ਦੇ ਉੱਤੇ ਬਹੁਤ ਸੋਹਣੇ ਥਣ ਹਵਾਨੇ ਦੀ ਅੱਜ ਦੀ ਇਸ ਵੀਡੀਓ 'ਚ ਸਿਰ ਕੱਢਵੀਂ ਮੱਝ ਹੈ।
ਆਹ ਦੁੱਧ ਬਾਈ ਹੁਣ ਤੇ ਕਿੰਨਾ ਮਰਜ਼ੀ ਦੇ, ਸਹੀ ਤੀਜਾ ਸੂਆ ਵਾ।
ਹੂੰ
ਇੰਨੇ ਮਾਲਕਾਂ ਨੇ ਇਹਦਾ ਬਾਈ ਕਿਲੋ ਦੁੱਧ ਚੋਇਆ ਬਈ ਮੈਂ ਦਾ।
ਠੀਕ ਹੈ।
ਹਾਂਜੀ, ਹੁਣ ਵੀ ਚੌਦਾਂ ਤੋਂ ਚੌਦਾਂ ਪੰਦਰਾਂ ਤੋਂ ਸਟਾਰਟਿੰਗ ਆ।
ਸੂਈ ਕਿੱਦੇ ਇਹ?
ਸੂਈ ਚੌਥੇ ਆ ਵੀਰੇ ਆ।
ਠੀਕ ਹੈ।
ਨਾਲੇ ਜਮਾਂ ਦੋ ਤਿੰਨ ਕਿਲੋ ਬੋਲਾ ਛੱਡਿਆ ਵਾ, ਦੇਖ ਲਾ ਫਸੀ ਫਿਰਦੀ ਆ ਹੁਣ ਵੀ, ਬੈਠਿਆ ਨਹੀਂ ਜਾਂਦਾ ਹੈਗਾ।
ਹੂੰ ਸਹੀ।
ਚੋਣ ਚੂਣ ਬੜਾ ਮੋਟਾ, ਜੇਰ ਚੱਪਾ ਪੈ ਗਿਆ।
ਫੜੀ ਪੂਛੇ ਦੀ ਮੜੀ ਹਵਾਨਾ ਦਿਖਾਈ ਦੇ, ਤੋਰੀ ਮਾੜੀ ਜੀ ਬਈ।
ਤੋਰ ਦੇ ਮਾੜੀ ਗਾਂਹ ਨੂੰ ਖਿੱਚੀ ਮਾੜੀ ਜੀ ਮੈਨੂੰ।
ਸੋ ਹਵਾਨਾ ਦੇਖੋ ਕਰਮ ਵਾਲੀ ਦਾ ਦੱਸੋ।
ਆਦਾ ਬੈਠਿਆ ਨਹੀਂ ਜਾਂਦਾ ਇਹ, ਬੜਾ ਚੋਣ ਚੂਣ ਮੋਟਾ ਨਿਕਲਿਆ, ਕੱਟੀ ਮਗਰ।
ਠੀਕ ਹੈ, ਗਾਵਾਂ ਵਰਗਾ ਕਰਮ ਵਾਲੀ ਦਾ ਹਵਾਨਾ।
ਤੀਜਾ ਸੂਆ, ਬਾਈ ਪਲੱਸ ਦੁੱਧ ਦਿੱਤਾ ਬਾਈ। ਆਪਾਂ ਤਾਂ ਹੁਣ ਗਾਂਹ ਕਹੇ ਜੀ ਬੰਦਾ ਦੇਖ ਲੈ ਢਾਂਸਾ ਕਿੰਨਾ ਕੁ ਦੁੱਧ ਚ ਕੱਢ ਸਕਦਾ ਹਨਾ।
ਸਹੀ ਹੈ।
ਹਾਂਜੀ
ਸੋ ਦੁੱਧ ਤੁਹਾਡੀ ਸੇਵਾ ਦਾ ਵਾਰ-ਵਾਰ ਇਹ ਗੱਲ ਇਸ ਕਰਕੇ ਐਡ ਕਰੀਦੀ ਹੈ ਵੀ ਕਿਸੇ ਦਾ ਮੁੜ ਕੇ ਆਪਸ ਵਿੱਚ ਨਾ ਕੋਈ ਮਨ ਮੁਟਾਵ ਹੋਵੇ।
ਹਾਂ, ਆਪਦੀ ਪੂਰੀ ਯਾਰ ਮਾਨ ਨੂੰ ਤਸੱਲੀ ਕਰਕੇ ਯਾਰ ਰਿਹਾਇਸ਼ ਦਾ ਪ੍ਰਬੰਧ ਹੈਗਾ, ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਕੇ ਜਾਵੇ, ਨਾ ਵੀ ਪਸੰਦ ਆ ਬਾਈ ਆਪਣੀ ਚੀਜ਼ ਖੜੀ ਆ, ਉਹਦੀ ਸਾਈ ਮੁੜਾ ਕੇ ਲੈ ਜੇ।
ਠੀਕ ਹੈ।
ਹਾਂਜੀ,
ਇਹ ਤੋਂ ਅੱਗੇ ਜਿਹੜੀ ਝੋਟੀ ਦਿਖਾਵਾਂਗੇ ਸੱਤ ਨੰਬਰ ਤੇ।
ਇਹਦੇ ਥੱਲੇ ਵੀ ਵੀਰੇ ਹੁਣ ਚੌਦਾਂ ਹੈਗਾ ਨਾ ਰਾਮ, ਇਹਨਾਂ ਚੌਦਾਂ ਤੋਂ ਸਟਾਰਟਿੰਗ ਆ, ਤੇਰਾਂ ਚੌਦਾਂ ਤੋਂ।
ਠੀਕ ਹੈ। ਸੋ ਦੋਸਤੋ
ਸੂਈ ਨੂੰ ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਆ।
ਤੇਰਾਂ ਚੌਦਾਂ ਕਿਲੋ ਤੋਂ ਸਟਾਰਟਿੰਗ, ਸੋਹਣਾ ਸਿੰਗ, ਓਨਾ ਹੀ ਸੋਹਣਾ ਢਾਂਚਾ।
ਆਹ ਤਾਂ ਕਿਹੜੀਆਂ ਪੰਜੇ ਮਈਆਂ ਇੱਧਰਲੀ ਲਾਈਨ 'ਚ ਦਿਖਾਉਣੀਆਂ, ਸਤਾਰਾਂ ਅਠਾਰਾਂ ਅਠਾਰਾਂ ਵੀਹ ਵੀਹ ਪਲੱਸ ਵਾਲੀਆਂ ਹੀ ਆ।
ਠੀਕ ਹੈ,
ਸਤਾਰਾਂ ਅਠਾਰਾਂ ਅਠਾਰਾਂ ਮੰਨ ਕੇ ਹੀ ਲੈ ਜੇ ਬਾਈ।
ਠੀਕ ਹੈ। ਸੋ ਤਾਜੀ ਸੂਈ ਝੋਟੀ, ਸਿੰਗਾਂ ਦੀ ਵੀ ਸੋਹਣੀ ਹੈ, ਢਾਂਚੇ ਦੀ ਵੀ ਚੰਗੀ ਹੈ। ਦੇਖੋ ਹਵਾਨਾ।
ਬੜਾ ਪੈੱਠ ਪੁੜਾ, ਚੁਆਈ ਚੂਈ ਬੜੀ ਵਧੀਆ ਨਿਕਲੀ ਆ ਝੋਟੀ ਦੀ।
ਹੂੰ
ਜੇ ਜੱਪੇ ਦੀਆਂ ਜਮਾ ਮਈਆਂ ਸਾਰੀਆਂ ਇੱਕ ਨੰਬਰ ਆ, ਸਾਫ ਸੁਥਰੀਆਂ, ਕੋਈ ਨਹੀਂ ਕੋਈ ਗਾਂਦਾ ਵੱਲਾ ਵੀ ਨਹੀਂ ਮਾਰਦੀ ਕੋਈ।
ਠੀਕ ਹੈ।
ਬੜਾ ਚੋਣ ਚੂਣ।
ਸੋ ਇਹ ਤੁਹਾਨੂੰ ਦਿਖਾ ਰਹੇ ਸੀ ਦੋਸਤੋ ਸੱਤ ਨੰਬਰ ਦੇ ਉੱਤੇ। ਜਿਹੜੀ ਅੱਠ ਨੰਬਰ ਤੇ ਝੋਟੀ ਤੋਰਾਂਗੇ ਇਹ ਵੀ ਕਮਾਲ ਦੀ ਹੈ।
ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਤਿਆਰ ਆ, ਪੰਦਰਾਂ ਮੰਨ ਕੇ ਲੈ ਜੇ।
ਦੂਜਾ ਸੂਆ।
ਦੂਜਾ
ਠੀਕ ਹੈ। ਪੰਦਰਾਂ ਕਿਲੋ ਦੁੱਧ ਦੱਸੋ ਤੁਸੀਂ ਚੋ ਕੇ ਲੈ ਜਾਓ।
ਚੋ ਕੇ ਲੈ ਜੇ, ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਆਪਦੀ ਚੁਆਈ ਕਰਕੇ ਲੈ ਜੇ। ਉਹ ਉੱਥੇ ਖੜ ਜਾਊਂਗਾ
ਬਹੁਤ ਸੋਹਣੇ ਸਿੰਗਾਂ ਦੀ, ਓਨਾ ਹੀ ਸੋਹਣਾ ਇਹਦਾ ਹਵਾਨਾ ਤੁਸੀਂ ਦੇਖੋ ਹੁਣ, ਢਾਂਚਾ ਵੀ ਚੰਗਾ।
ਮੈਂ। ਤਾਂ ਕਿਹੜੀ ਇੱਕ ਤੋਂ ਵਾਢਿਓ ਦੇਖੋਗੇ ਬਾਈ, ਸਾਰੀਆਂ ਹੀ ਇੱਕ ਸੌ ਇੱਕ ਨੰਬਰੀਆਂ ਆਪਣੀਆਂ ਝੋਟੀਆਂ, ਚੜ੍ਹਦੀ ਤੋਂ ਚੜ੍ਹਦੀ ਕੋਈ ਆ, ਗਾਂਹ ਦੀ ਗਾਂਹ ਦੇਖੋਗੇ ਕਿਵੇਂ ਵੀਡੀਓ। ਚੁਆਈ ਦੀਆਂ ਮਈਆਂ ਪੋਲੀਆਂ ਹੋਣਗੀਆਂ ਜਮਾਂ, ਕੋਈ ਭੂਰ ਨਹੀਂ, ਛਿੱਟਾ ਨਹੀਂ, ਕੋਈ ਚੀੜੀ ਨਹੀਂ।
ਠੀਕ ਹੈ।
ਸਾਰੀਆਂ ਮਈਆਂ ਇਹ ਰੂੰ ਵਾਂਗੂ ਆਉਂਦੀਆਂ। ਬੰਦੇ ਤੈਨੂੰ
ਸੋਹਣੇ ਮੂੰਹ ਮੱਥੇ ਦੀ ਹੈ।
ਫੜ ਲਾ ਮੈਂ
ਦੇਖੋ ਹਵਾਨਾ ਫੇਰ।
ਗਾਂਹ ਵਾਲੀ ਖੋਲਾ ਤੈਨੂੰ।
ਇਹ ਤੋਂ ਅੱਗੇ ਜਿਹੜੀ ਹੁਣ ਖੋਲੂਗਾ ਬਾਈ।
ਇਹਦੇ ਥੱਲੇ ਦੁੱਧ ਹੈਗਾ ਵੀਰੇ ਹੁਣ ਚੌਦਾਂ ਪੰਦਰਾਂ ਤੋਂ ਸਟਾਰਟ ਆ, ਪੰਦਰਾਂ ਤਿਆਰ ਆ।
ਠੀਕ ਠੀਕ ਹੈ,
ਹਾਂ, ਆ ਆਪਣੇ ਕੋਲੇ ਸੂਈ ਆ ਝੋਟੀ।
ਠੀਕ ਹੈ।
ਹਾਂਜੀ, ਐਨ ਤੋਰ ਦੇ ਸੁੱਤੀ
ਬੜਾ ਚੰਗਾ ਥਣ ਆ ਦੋਸਤੋ ਝੋਟੀ ਦਾ, ਥਣਾਂ 'ਚ ਵਿੱਥੀ ਅੱਗੇ ਪਿੱਛੇ ਬਹੁਤ ਚੰਗੀ।
ਆਰਾਮ ਨਾਲ ਝੋਟੀ ਵੀਰੇ, ਕਿਤੇ ਮੈਲੇ ਮੂਲੇ ਲੱਗ ਗਈ ਹਨਾ, ਵੀਹ ਦਿਨ ਹੋ ਗਏ ਸੂਈ ਨੇ ਇਹਨੂੰ, ਸਤਾਰਾਂ ਅਠਾਰਾਂ ਪਲੱਸ ਆਰਾਮ ਨਾਲ ਦੁੱਧ ਦੇ ਦੂਗੀ।
ਹੂੰ ਹੂੰ ਠੀਕ ਹੈ। ਘੁਮਾ ਦੇ ਬਈ।
ਮੋੜ ਲੈ ਇਹਨੂੰ ਉਧਰ ਨੂੰ ਘੁਮਾ। ਜਾਤ ਕੁਆਲਿਟੀ ਬਹੁਤ ਹੈ ਝੋਟੀ ਦੀ।
ਚੰਗੀ ਚੀਜ਼ ਤੇ ਤਾਂ ਵੀਰੇ ਪੈਸੇ ਲੱਗਣੇ ਹੀ ਲੱਗਣੇ ਆ।
ਬਿਲਕੁਲ।
ਹਾਂਜੀ, ਆਪਾਂ ਵੀ ਲਾ ਕੇ ਲਿਆਂਦੀਆਂ, ਆਪਾਂ ਨੂੰ ਵੀ ਨਹੀਂ ਉਵੇਂ ਕਿਵੇਂ ਸਾਰੇ ਮਾਲਕ ਦਿੰਦੇ ਹੀ ਆ ਵੀਡੀਓ।
ਹੂੰ ਬੰਦੀ। ਸੋ
ਕੋਈ ਚੰਗੀ ਚੀਜ਼ ਤਾਂ ਬਈ ਸਸਤੀ ਮਿਲਦੀ ਨਹੀਂ, ਆਪਾਂ ਕਹਿ ਦਈਏ ਕੋਈ।
ਹੂੰ ਜਿਹੜੀ ਨੌ ਦਸ ਨੰਬਰ ਦੇ ਉੱਤੇ ਝੋਟੀ ਖੋਲ ਲਿਆ ਬਾਈ।
ਆਹ ਝੋਟੀ ਥੱਲੇ ਵੀਰੇ ਸੋਲਾਂ ਕਿਲੋ ਦੁੱਧ ਕੰਡੇ ਵਾਲਾ ਹੁਣ ਤਿਆਰ ਆ, ਸੋਲਾਂ ਸਤਾਰਾਂ ਸੌ ਸੋਲਾਂ ਮੰਨ ਕੇ ਲੈ ਜੇ, ਜਿਹੜਾ ਬਾਲਟੀ 'ਚ ਪੈਂਦਾ ਛੇ ਦੰਦ ਦਾ।
ਠੀਕ ਹੈ, ਠੀਕ ਹੈ।
ਹਾਂਜੀ,
ਸੋ ਸੋਲਾਂ ਕਿਲੋ ਦੁੱਧ ਹਾਜ਼ਰ ਹੈ ਦੱਸੋ, ਜਿਹੜਾ ਬਾਲਟੀ ਚ ਪੈਂਦਾ ਤੇ ਛੇ ਦੰਦ ਦੂਜਾ।
ਅੱਠ ਕਿਲੋ ਡੰਗ ਦਾ ਕੰਡੇ ਤੇ ਚਾੜ ਕੇ ਦੁੱਧ ਲੈ ਜੇ, ਜਿਹੜਾ ਬੱਚੇ ਨੂੰ ਗਿਣਦੇ ਆਪਾਂ ਉਹ ਨਹੀਂ ਗਿਣਦੇ ਹੁੰਦਾ।
ਠੀਕ ਹੈ। ਸੋ ਇਹ
ਇਹਨੂੰ ਸੂਈ ਨੂੰ ਵੀਰੇ ਪੂਰਾ ਇੱਕ ਮਹੀਨਾ ਹੋ ਗਿਆ।
ਠੀਕ ਹੈ,
ਹਾਂ, ਕਈ ਵਾਰੀ ਭਰਾ ਕਹਿ ਦਿੰਦਾ ਨਾ ਮੈਂ ਇੱਕ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ, ਆਪਾਂ ਦੱਸ ਕੇ ਚੀਜ਼ ਦਵਾਂਗੇ।
ਠੀਕ ਹੈ। ਹੂੰ
ਚੁਆਈ ਚੂਈ ਬੜੀ ਪੋਲੀ ਆ ਝੋਟੀ ਦੀ, ਤਿੰਨ ਕਿਲੋ ਤਿੰਨ ਸਵਾ ਤਿੰਨ ਕਿਲੋ ਦੀ ਗਾੜੀ ਆ।
ਠੀਕ ਹੈ। ਇਧਰ ਬਈ ਇਹ ਗੱਭਣ ਹੈ, ਕਿੰਨਵਾਂ ਸੂਆ ਸੁੰਦੀ?
ਆਹ ਸੂਣ ਵਾਲੀ ਆ ਝੋਟੀ, ਮਾੜੀ ਫੜੀ।
ਕਿਰਾ ਮਾੜੀ ਪੂਛ ਫੜੀ ਬਈ, ਬਹੁਤ ਸੋਹਣੀ ਖੜੀ ਹੈ ਇਹ।
ਉਹ
ਦੱਸੋ ਹਵਾਨਾ ਦੇਖ ਲਓ ਇੱਕ ਵਾਰ ਕਰਮ ਵਾਲੀ ਦਾ।
ਦੂਜਾ ਸੂਆ ਵਾ, ਊਂ ਚਾਰ ਦੰਦ ਆ ਮੂੰਹ ਤੋਂ।
ਹੂੰ ਠੀਕ ਹੈ।
ਇਹਨੇ ਚੌਦਾਂ ਪੰਦਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਬਾਹ ਹੀ ਪੰਜ ਚਾਰ ਦਿਨ ਲੈ ਜੂਗੀ, ਊਂ ਤਾਂ ਤਿਆਰ ਹੀ ਆ, ਹਾਜ਼ਰੀ ਆ।
ਦਿਨ ਕਿੰਨੇ ਲਊਗੀ? ਬੜੀ ਸੋਹਣੀ ਚੀਜ਼ ਹੈ ਦੱਸੋ,
ਗਾਂ ਇੱਥੋਂ ਹਿੱਲ ਗਈ ਫਿਰ ਤਾਂ ਪਹਿਲਾਂ ਵੀ ਪਸ਼ੂ ਸੂ ਸਕਦਾ ਕਈ ਵਾਰੀ ਕੋਈ।
ਦੇਖੋ ਬਣਾਵਟ ਕਰਮ ਵਾਲੀ,
ਜਾਤ ਕੁਆਲਿਟੀ ਬਹੁਤ ਆ ਝੋਟੀ ਦੀ।
ਸਿੰਗ ਤੋਂ ਵੀ ਸੁਨੱਖੀ ਹੈ, ਥਣ ਹਵਾਨੇ ਦੀ ਸੁਨੱਖੀ ਹੈ, ਢਾਂਚਾ ਦੇਖ ਲਓ ਇਹਦਾ। ਇਹ ਹੁਣ ਤੁਸੀਂ ਇਹ ਦੇਖੋ ਵੀ ਇਹ ਸੂਣ ਵਾਲੀ ਦਾ ਹਵਾਨਾ ਤੁਸੀਂ ਦੇਖ ਰਹੇ ਹੋ। ਇਸੇ ਤਰ੍ਹਾਂ ਹੀ ਸਾਰੀਆਂ ਮੱਝਾਂ ਜਿਹੜੀਆਂ ਉਹ ਭਰਦੀਆਂ, ਕਿਉਂਕਿ
ਕੋਈ ਆ ਭਰਦੀ ਪਿੱਛੇ ਦੀ ਥੱਲਿਓਂ ਆਪਣੀ ਡਨ ਗਰੰਟੀ ਹੋਵੇ ਦੀ।
ਹੂੰ ਠੀਕ ਹੈ,
ਹਾਂਜੀ, ਬਾਕੀ ਆਪਦਾ ਢਾਂਸ ਥਾਣ ਖਿੱਚ ਕੇ ਭਰਾ ਵੀ ਲੈ ਸਕਦਾ ਨਾ, ਵੀ ਲੈ ਕੇ ਜਾਵੇ ਤਸੱਲੀ ਕਰਕੇ, ਪੂਰੇ ਪੈਸੇ ਲਾਉਣੇ ਅਗਲੇ ਨੇ।
ਸਹੀ ਹੈ। ਹੂੰ
ਜਦੋਂ ਪੂਰਾ ਮਨ ਖੁਸ਼ ਹੋਇਆ ਯਾਰ, ਉਦੋਂ ਆਪਣੇ ਘਰੋਂ ਚੀਜ਼ਾਂ ਉਹਦੇ ਖੋਲ ਕੇ ਗੱਡੀ 'ਚ ਪਾਵੇ, ਪੂਰਾ ਸਾਰਾ ਟੱਬਰ ਖੁਸ਼ ਆ, ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਸਹੀ ਹੈ।
ਇੱਥੇ ਆ ਗਿਆ ਕੋਈ ਖਰਚਾ ਨਹੀਂ ਗਾ ਰੋਟੀ ਪਾਣੀ ਦਾ ਵੀ, ਸਾਰੀ ਆਪਣੀ ਜ਼ਿੰਮੇਵਾਰੀ ਹੋਊਗੀ।
ਹੂੰ
ਦੋ ਟਾਈਮ ਕੋਈ ਬਾਹਰਲਾ ਗਾਹਕ ਵੀ ਆਉਣਾ ਚਾਹੁੰਦਾ ਵਾ, ਉਹ ਵੀ ਆਪਣੇ ਕੋਲੇ ਆ ਸਕਦਾ।
ਠੀਕ ਹੈ। ਸੋ ਦੋਸਤੋ ਰਿਹਾਇਸ਼ ਦਾ ਪ੍ਰਬੰਧ ਹੈਗਾ, ਤੁਸੀਂ ਰੁਕ ਸਕਦੇ ਹੋ। ਘਰ ਹੈ ਬਾਈ ਦਾ ਇੱਥੇ, ਬਿਲਕੁਲ ਆਪਦੇ ਘਰੇ ਹੀ ਇਹ ਵਪਾਰ ਦਾ ਕੰਮ ਹੈ, ਇੱਥੇ ਤੁਸੀਂ ਰੁਕਣਾ ਹੈ। ਵਧੀਆ ਰੂਮ ਬਾਈ ਨੇ ਸਪੈਸ਼ਲ ਬਣਾਇਆ, ਗੈਸਟ ਰੂਮ ਜਿਹੜਾ ਉਹ ਆਉਣ ਜਾਣ ਵਾਲੇ ਭਰਾਵਾਂ ਵਾਸਤੇ ਬਣਿਆ ਹੋਇਆ। ਸੋ ਅੱਜ ਦੀ ਵੀਡੀਓ ਦੇ ਇਹ ਗਿਆਰਾਂ ਨਗ ਵਿਕਰੀ ਵਾਲੇ ਸੀ ਤੇ ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ। ਇੱਕੋ ਗੱਲ ਵਾਰ-ਵਾਰ ਵੀਡੀਓ 'ਚ ਰਿਪੀਟ ਕੀਤੀ ਆ ਵੀ ਸਾਹ ਵਾਲੀ ਚੀਜ਼ ਹੈ, ਇਹਨਾਂ ਦੀ ਸੇਵਾ ਹੋਰ ਹੈ, ਤੁਹਾਡੀ ਸੇਵਾ ਹੋਰ ਹੋਊਗੀ। ਇੱਥੇ ਜਿੰਨਾ ਦੁੱਧ ਇਹਨਾਂ ਦੀ ਸੇਵਾ ਦੇ ਉੱਤੇ ਦੱਸਿਆ ਉਹ ਚੋ ਕੇ ਲੈ ਲਿਓ। ਉਦੋਂ ਅੱਗੇ ਤੁਸੀਂ ਜਿੰਨਾ ਵੱਧ ਚੋਲੋਗੇ ਜਾਂ ਘੱਟ ਚੋਣੇ ਉਹ ਤੁਹਾਡੀ ਗੁੱਡ ਲੱਕ ਹੈ, ਤੁਹਾਡੀ ਆਪਦੀ ਜਿਹੜੀ ਉਹ ਸਾਂਭ ਸੰਭਾਲ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।